ਜਿਉਂਦੇ ਸੀ ਤਾਂ ਕਿਸੇ ਨੇ ਕੋਲ ਨਹੀਂ ਬਿਠਾਇਆ, ਹੁਣ ਸਾਰੇ ਮੇਰੇ ਕੋਲ ਬੈਠੀ ਜਾ ਰਹੇ ਨੇ। ਪਹਿਲਾਂ ਕਦੇ ਨਾ ਕਿਸੇ ਨੇ ਮੇਰੇ ਹਾਲ ਪੁੱਛਿਆ, ਹੁਣ ਸਾਰੇ ਰੋ-ਰੋ ਕੇ ਹੰਝੂ ਵਹਾਈ ਜਾ ਰਹੇ ਨੇ। ਜਿਨ੍ਹਾਂ ਇੱਕ ਰੁਮਾਲ ਵੀ ਨਹੀਂ ਦਿੱਤਾ ਜਦੋਂ ਮੈਂ ਜਿਉਂਦਾ ਸੀ, ਹੁਣ ਲੋਈਆਂ ਕੱਪੜੇ ਉੱਪਰ ਚੜ੍ਹਾਈ ਜਾ ਰਹੇ ਨੇ। ਸਭ ਨੂੰ ਪਤਾ ਹੈ ਕਿ ਇਹ ਕੱਪੜੇ ਮੇਰੇ ਕਿਸ ਕੰਮ ਦੇ ਨਹੀਂ, ਫਿਰ ਵੀ ਦੁਨੀਆਂਦਾਰੀ ਨਿਭਾਈ ਜਾ ਰਹੇ ਨੇ। ਕਦੇ ਕਿਸੇ ਨੇ ਇੱਕ ਸਮੇਂ ਦੀ ਨਹੀਂ ਰੋਟੀ ਖਵਾਈ, ਹੁਣ ਦੇਸੀ ਘੀ ਮੇਰੇ ਮੂੰਹ ਵਿੱਚ ਪਾਈ ਜਾ ਰਹੇ ਨੇ। ਜਿਹੜੇ ਜ਼ਿੰਦਗੀ ਵਿੱਚ ਇੱਕ ਕਦਮ ਵੀ ਮੇਰੇ ਨਾਲ ਨਹੀਂ ਚੱਲੇ, ਅੱਜ ਫੁੱਲਾਂ ਨਾਲ ਸਜਾ ਕੇ ਮੋਢਿਆਂ 'ਤੇ ਉਠਾਈ ਜਾ ਰਹੇ ਨੇ। ਅੱਜ ਪਤਾ ਲੱਗਿਆ ਕਿ ਜ਼ਿੰਦਗੀ ਨਾਲੋਂ ਮੌਤ ਕਿੰਨੀ ਚੰਗੀ ਹੈ। ਐਵੇਂ ਹੀ ਜ਼ਿੰਦਗੀ ਜਿਊਣ ਦੀ ਚਾਹਤ ਲੋਕ ਬਣਾਈ ਜਾ ਰਹੇ ਹਨ। ਐਵੇਂ ਜ਼ਿੰਦਗੀ ਜਿਊਣ ਦੀ ਚਾਹਤ ਲੋਕ ਬਣਾਈ ਜਾ ਰਹੇ ਨੇ।